ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਹੁਤ ਠੀਕ ਠਾਕ ਹਾਂ। ਠੀਕ ਠਾਕ ਵੀ ਕਾਹਦੇ ਹੈਗੇ ਭਾਈ, ਜੀਰੀ ਵੱਢੀ ਨੂੰ ਅੱਜ ਸੱਤ ਦਿਨ ਹੋ ਗਏ ਮੰਡੀ 'ਚ, ਤੇ ਬਹੁਤ ਪਰੇਸ਼ਾਨ ਆ ਜੀਰੀ ਕੰਨੀਓਂ। ਇੱਕ ਤਾਂ ਝਾੜ ਘੱਟ ਨੇ, ਇੱਕ ਉੱਤੋਂ ਕਹਿ ਦਿੰਦੇ ਨੇ ਬੁੱਚ ਕਰਾ ਗਿਆ, ਬੁੱਚ ਕਰਾ ਗਿਆ, ਤੇ ਪਤਾ ਨਹੀਂ ਵੱਡੇ ਸ਼ਹਿਰਾਂ 'ਚ ਕਿਉਂ ਨਹੀਂ ਦੇਖਦੇ, ਪਿੰਡਾਂ ਵਾਲੀਆਂ ਮੰਡੀਆਂ ਬਹੁਤ ਠਿੱਠ ਕਰਦੀਆਂ ਨੇ ਆਪਾਂ ਨੂੰ। ਤੇ ਪਤਾ ਨਹੀਂ ਅੱਜ ਇੰਸਪੈਕਟਰ ਨਹੀਂ ਆਇਆ, ਕਦੋਂ ਜੀਰੀ ਵਿਕੂਗੀ, ਕਦੋਂ ਘਰ ਆਵਾਂਗੇ, ਕਦੋਂ ਦੂਜੀ ਵੱਢਾਂਗੇ। ਦੂਜੀ ਵੱਢਾਂਗੇ, ਜਿਹਦਾ ਕੰਮ ਨਿਬੜੇ ਫਿਰ ਦੂਜੀ ਵੀ ਆਪਾਂ ਵੱਢ ਲਈਏ, ਫਿਰ ਬਾਹਰੇ ਢੇਰ ਲਾ ਕੇ ਵੀ ਨਹੀਂ ਲੋਟ। ਮੈਂ ਤਾਂ ਕਿਹਾ ਮੈਂ ਦੂਜੀ ਭਾਈ ਫਿਰ ਆਪਾਂ ਸੈਲਰ 'ਚ ਪਹੁੰਚਦੀ ਕਰ ਦਾਂਗੇ, ਹਨਾ। ਇਕੱਲੇ ਜਾਣੇ ਦਾ ਬਹੁਤ ਕੰਮ ਠੱਪ ਹੋ ਜਾਂਦਾ, ਕਿਉਂ ਰਾਤਾਂ ਨੂੰ ਬੇਰਾਮੀ ਹੈ, ਮੱਛਰ ਹੈ ਉੱਥੇ, ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਪੈਣਾ ਔਖਾ। ਜੇ ਪੱਖਾ ਲਾਉਂਦਾ ਤਾਂ ਪਾਲਾ ਲੱਗਦਾ, ਰਜਾਈਆਂ 'ਚ ਲੁੱਕ ਕੇ ਪੈਂਦੇ, ਬਾਹਰੇ ਠੰਡ ਵੀ ਹੈ ਤੇ ਪੱਖੇ ਦੀ ਹਵਾ ਨਹੀਂ ਵੀ ਚੰਗੀ ਲੱਗਦੀ, ਫਿਰ ਖੰਘ ਜ਼ੁਕਾਮ ਦੀ ਬਿਮਾਰੀ ਹੈ ਉੱਤੋਂ। ਤੁਹਾਨੂੰ ਪਤਾ ਹੀ ਹੈ ਇੱਕ ਬੁਖਾਰ ਦਾ ਫੁਹਾਰਾ ਬਹੁਤ ਜ਼ਿਆਦਾ ਹੋ ਰਿਹਾ, ਲੋਕਾਂ ਨੂੰ ਪਰੇਸ਼ਾਨੀ ਬੁਖਾਰ ਕੰਨੀਆਂ ਵੀ ਆ ਰਹੀ ਹੈ, ਪਤਾ ਨਹੀਂ ਕਹੇ ਜੇ ਬੁਖਾਰ ਨੇ ਬਹੁਤ ਤੇਜ਼ ਚੜ੍ਹਦੇ ਨੇ, ਝੱਲਿਆ ਨਹੀਂ ਜਾਂਦਾ ਪੁੱਤ।
ਚਿਕਨ ਫੋਕਸ।
ਤੇ ਕਿਸੇ ਪਾਸੇ ਸੋਟ ਨਹੀਂ ਹੈਗੀ ਕਿਸੇ ਬੰਦੇ ਨੂੰ ਵੀ। ਤੇ ਮਹਾਰਾਜ ਮੂਹਰੇ ਚੱਲ ਐਂ ਕਹਿੰਦੇ ਆ ਵੀ ਬੁਖਾਰ ਬਖੂਰ ਮਹਾਰਾਜ ਸੁੱਖ ਸਾਂਦ ਨਾ ਮੋੜਦੀ। ਤੇ ਡਰ ਲੱਗਦਾ ਇਹ ਜੇ ਬੁਖਾਰਾਂ ਤੋਂ। ਅਮਨ ਕਹਿੰਦੀ ਆ ਮੈਂ ਡਿੱਗੀ, ਮੈਂ ਡਿੱਗੂ ਡਿੱਗੂ ਸਰੀਰ ਕਰਦਾ। ਮੈਂ ਕਹਿੰਦੀ ਆ ਮੈਂ ਨਹੀਂ, ਤੂੰ ਕਹਿੰਦੀ ਮੇਰੇ ਹੱਡ ਪੈਰ ਦੁਖਦੇ ਨੇ, ਸਿਰ ਦੁਖਦਾ। ਤੇ ਜੋਤ ਵਿਚਾਰਾ ਆਪਦੇ ਦਰਦ ਦੱਸਦਾ ਹੀ ਨਹੀਂ। ਤਰਸੇਮ ਵੀ ਡਿੱਗ ਡਿੱਗੜ ਹੀ ਆ, ਮੰਡੀ ਚੋਂ ਆ ਜਾਂਦਾ, ਵਗ ਜਾਂਦਾ, ਘਰੇ ਕੰਮ ਕਰ ਜਾਂਦਾ, ਕਦੇ ਖੇਤ ਕਰਚੇ ਬਣਾਉਂਦਾ, ਕਦੇ ਕਿਵੇਂ ਕਿਸੇ ਦੀ ਬੀੜੀ ਲਹਾਉਂਦਾ। ਤੁਹਾਨੂੰ ਪਤਾ ਹੀ ਆ ਜਿਹੜੇ ਅੱਜ ਕੱਲ੍ਹ ਦੇ ਕੰਮ ਨੇ ਪੁੱਤ ਬਹੁਤ ਜ਼ਿਆਦਾ ਔਖੇ ਨੇ, ਹਨਾ। ਤੇ ਪਰਮਾਤਮਾ ਕਰੇ ਆਪਣੀ ਜੀਰੀ ਛੇਤੀ ਵਿਕ ਜੇ ਤਾਂ ਆਪਾਂ ਮੰਡੀ 'ਚ ਵਿਹਲੇ ਹੋ ਕੇ ਆਪਣੀ ਹਾੜੀ ਦੀ ਫਸਲ ਨੂੰ ਸਮੇਂ ਸਿਰ ਬੀਜ ਸਕੀਏ, ਸੰਭਾਲ ਸਕੀਏ, ਹਨਾ। ਫੇਰ ਹੀ ਸਮੇਂ ਸਿਰ ਹਰੀ ਹੋਊਗੀ। ਜੇ ਸਮੇਂ ਸਿਰ ਆਪਾਂ ਗਿੱਲ ਦੇ ਵਾਹਣਾਂ 'ਚ ਬੀਜਾਂਗੇ ਤੇ ਇਹਨੇ ਵਾਹਣ ਖੁਸ਼ ਖੁਸ਼ਕ ਹੋ ਜਾਣਗੇ ਮੰਡੀ 'ਚ ਬੈਠੇ ਬੈਠੇ। ਥੋੜ੍ਹੀ ਜਿਹੀ ਜੀਭ ਤਾਂ ਤਲਾ ਜਾਂਦੀ ਹੈ, ਮੇਰੇ ਧੀਆਂ ਪੁੱਤਾਂ ਨੂੰ ਪਤਾ ਹੀ ਹੈ। ਤੇ ਮੜ ਜੇ ਜੇ ਗਿੱਲ ਤੇ ਆਪਣੀ ਸਰਬੱਤਨ ਆਈ, ਹਾੜੀ ਬੀਜ ਜੇ ਆਪਣੀ, ਫਿਰ ਪੁੱਤ ਚੰਗੀ ਹੁੰਦੀ ਹੈ, ਹਨਾ। ਖੁਸ਼ਕ 'ਚ ਦਾਣੇ ਘੱਟ ਹਰੇ ਹੁੰਦੇ ਨੇ। ਵੱਡੀ ਗੱਲ ਕਿਸਾਨਾਂ ਨੂੰ ਤਾਂ ਔਖਾ ਹੀ ਔਖਾ ਹੈ। ਜੇ ਜੀਰੀ ਵਿਕੂਗੀ ਤੇ ਬੀਜ ਤਿਆਰ ਕਰਾਇਆ ਪਿਆ, ਫਿਰ ਇਹਦੀ ਘਾਟ ਮਾਰੂਗੀ, ਕਰੀਏ ਕੀ? ਨਾਲੇ ਰੇਹ ਮਿਲੂਗਾ, ਨਾਲੇ ਸਭ ਕੁਝ ਮਿਲੂਗਾ, ਪਰ ਬਦੀਨ ਹੋ ਕੇ। ਖਬਰ ਹੈ ਕਿਸਾਨ ਦੇ ਸਿਰ ਤੇ ਇੰਨਾ ਬੋਝ ਕਿਉਂ ਬਣਿਆ ਰਹਿੰਦਾ ਪੁੱਤ? ਮਿਲੂਗਾ ਸਾਰਾ ਕੁਛ ਹੀ ਤੇ ਪਰੇਸ਼ਾਨੀ ਨਾ ਮਿਲੂਗਾ ਪਰ। ਤੇ ਸਮੇਂ ਸਿਰ ਰੇਹ ਮਿਲ ਜੇ ਸਾਰੇ ਧੀਆਂ ਪੁੱਤਾਂ ਨੂੰ, ਆਪਦੇ ਬੀ ਪਾ ਲੈਣ ਵਿਚਾਰੇ, ਸਮੇਂ ਸਿਰ ਜੀਰੀ ਜੁਖ ਜੇ, ਸਭ ਦੀ ਉਹ ਜੁਖ ਜੇ ਪੁੱਤ। ਮੈਂ ਨਹੀਂ ਕਹਿੰਦੀ ਵੀ ਸਾਡੀ ਜੁਖੇ, ਮੇਰਾ ਪਰਿਵਾਰ ਸਾਰਾ ਹੀ ਹੈ, ਧੀਆਂ ਪੁੱਤ ਮੇਰੇ ਆਪਦੇ ਪੁੱਤਾਂ ਵਰਗੇ ਪੁੱਤ ਨੇ ਸਾਰੇ, ਜਿਹੜੇ ਮੰਡੀਆਂ 'ਚ ਰੁਲਦੇ ਨੇ ਵਿਚਾਰੇ।
ਤੇ ਸਰਕਾਰਾਂ ਨੂੰ ਵੀ ਇਹੀ ਬੇਨਤੀ ਹੈ ਵੀ ਕੁਛ ਤਾਂ ਵਿਚਾਰੇ ਉੱਧਰ ਹੜ੍ਹਾਂ ਨਾਲ ਮਰ ਗਏ, ਜਿਨ੍ਹਾਂ ਦੀ ਵਧੀਆ ਜੀਰੀ ਆ ਉਹਨਾਂ ਦੀ ਛੇਤੀ ਮੰਡੀਆਂ 'ਚੋਂ ਵਿਕੇ, ਤੋਲ ਲਾਓ ਛੇਤੀ ਤੇ ਛੇਤੀ ਖਰੀਦੋ, ਕਿਸਾਨ ਵਿਹਲਾ ਹੋ ਕੇ ਆਪਦੀ ਹਾੜੀ ਦੀ ਫਸਲ ਸਾਂਭੇ। ਤੇ ਕੱਖ ਕੰਡਾ ਆਪਾਂ ਪੁੱਤ ਡੰਗਰਾਂ ਨੂੰ ਪਾ ਦਿੱਤਾ ਤੇ ਪਾਣੀ ਪਿਆ ਕੇ ਧਾਰਾਂ ਚੋ ਲਾਂਗੇ। ਬੱਚੇ ਆਏ ਨੇ ਸਕੂਲ, ਉਹਨਾਂ ਨੇ ਚਾਹ ਪਾਣੀ ਵੀ ਪੀ ਲਿਆ। ਤੇ ਅਮਨ ਨੇ ਬਣਾਈ ਅੱਜ ਭਰਿੰਡੀਆਂ ਦੀ ਸਬਜ਼ੀ। ਹੈ ਅਮਨ, ਭਰਿੰਡੀਆਂ ਬਣਾਈਆਂ ਨੇ? ਹਾਂ, ਉਹਨੇ ਬਣਾਈ ਅੱਜ ਭਰਿੰਡੀਆਂ ਦੀ ਸਬਜ਼ੀ। ਕੱਲ੍ਹ ਬਣਾਈ ਤੀ ਗੋਭੀ। ਦਾਲਾਂ ਦਾ ਉਦੋਂ ਬਹੁਤ ਜ਼ਿਆਦਾ ਔਖਾ, ਕੀ ਕਰੀਏ ਨਾ। ਹੁਣ ਕੱਦੂ ਕੁੱਦੂ ਚੰਗਾ ਲੱਗਦਾ ਤੇ ਗੋਭੀ ਵੀ ਮਹਿੰਗੀ ਆ, ਗਾਜਰਾਂ ਵੀ ਮਹਿੰਗੀਆਂ ਨੇ। ਉਦੋਂ ਮੈਂ ਪੁੱਛਿਆ, ਮੈਂ ਕਿਹਾ ਗਾਜਰਾਂ ਧਨੌਲੇ, ਮੈਂ ਕਿਹਾ ਕੀ ਭਾਅ ਨੇ? ਮੈਂ ਕਿਹਾ ਲੈ ਲੈਣਾ। ਕਹਿੰਦਾ ਡੂਢ ਸੌ ਰੁਪਏ ਕਿੱਲੋ ਨੜੜੇ ਵਾਲੀਆਂ ਗਾਜਰਾਂ। ਕੀ ਕਰੂ ਕੋਈ ਸਬਜ਼ੀ ਲੈ ਕੇ ਨਾ, ਲੱਕ ਤੋੜਿਆ ਪਿਆ। ਕਿਉਂ ਸਬਜ਼ੀ ਇਸ ਕਰਕੇ ਮਹਿੰਗੀ ਆ ਪੁੱਤ, ਆਪਣੇ ਨੇੜੇ ਤੇੜੇ ਇਲਾਕੇ 'ਚ ਮਾਰੀ ਗਈ, ਕਿਤੇ ਬਾਹਰੋਂ ਆਉਂਦੀਆਂ ਨੇ ਗਾਜਰਾਂ ਗੋਭੀ ਵੀ। ਆਪਣੇ ਤਾਂ ਕਿਸੇ ਕਰਮ ਵਾਲੀ ਦੀ ਸਬਜ਼ੀ ਬਚੀ ਆ ਗਾਜਰਾਂ ਗੋਭੀ, ਤੇ ਤਾਂ ਹੀ ਇੰਨੀ ਮਹਿੰਗਾਈ ਹੋ ਗਈ। ਜਿਹੜੀ ਚੀਜ਼ ਆਪਣੀ ਆ ਉਹ ਤਾਂ ਮੰਡੀਆਂ 'ਚ ਰੁਲਦੀ ਆ, ਜਿਹੜੀ ਆਪਾਂ ਮੁੱਲ ਲੈਣੀ ਆ ਉਹਦੀ ਹੱਦ ਤੋੜੀ ਪਈ ਆ ਪੁੱਤ ਮਹਿੰਗਾਈ ਦੀ। ਬਹੁਤ ਜ਼ਿਆਦਾ ਮਹਿੰਗਾਈ ਕਰ ਰੱਖੀ ਆ। ਇਹ ਮਹਿੰਗਾਈ ਪਤਾ ਨਹੀਂ ਕਿੱਥੇ ਖੜੂਗੀ, ਕੀ ਬਣੂਗਾ ਲੋਕਾਂ ਦਾ। ਉੱਤੋਂ ਜਿਹੜੇ ਆਹ ਢਿੱਲਾ ਮੱਠਾ ਨੇ, ਪੈਸੇ ਲੱਗਦੇ ਨੇ, ਹਰੇਕ ਦੇ ਘਰੇ ਮਰੀਜ਼ ਪਏ ਨੇ, ਬਹੁਤ ਜ਼ਿਆਦਾ ਪੈਸੇ ਲੱਗ ਰਹੇ ਨੇ। ਨਾ ਜਾਨ ਨਹੀਂ ਰਹਿੰਦੀ ਬੰਦੇ 'ਚ, ਸਰੀਰ ਬੋਦਾ ਹੋ ਜਾਂਦਾ, ਕਿਉਂ ਬੁਖਾਰ ਹੀ ਇਹੋ ਜਿਹੇ ਨੇ ਤੇਜ਼, ਤੇ ਨਾਲੇ ਘਰ ਲੱਗਦਾ, ਨਾਲੇ ਬੇਤਾਕਤਾ ਬੰਦਾ ਹੋ ਜਾਂਦਾ। ਤੇ ਇਹ ਨੇ ਮੇਰੀਆਂ ਪੁੱਤ ਗੱਲਾਂ ਬਾਤਾਂ, ਤੁਹਾਨੂੰ ਵਧੀਆ ਲੱਗਣਗੀਆਂ ਹਨਾ, ਤੇ ਜੇ ਕਿਸੇ ਨੂੰ ਨਹੀਂ ਵੀ ਵਧੀਆ ਲੱਗੀਆਂ ਤਾਂ ਉਹਨਾਂ ਤੋਂ ਆਪਾਂ ਮਾਫੀ ਚਾਹਾਂਗੇ ਪੁੱਤ। ਤੇ ਮੈਂ ਤਾਂ ਹੱਡ ਬੀਤੀ ਸੁਣਾਉਣੀ ਆ, ਜਿਵੇਂ ਦੀ ਮੇਰੇ ਨਾਲ ਬੀਤਦੀ ਆ ਉਵੇਂ ਜਿਵੇਂ ਤੁਹਾਨੂੰ ਸੁਣਾਉਣੀ ਆ ਗੱਲਬਾਤ। ਤੇ ਇਹ ਆਪਣੀਆਂ ਗੱਲਾਂ ਬਾਤਾਂ ਨੇ। ਕਿਉਂ ਨੀਤੀ, ਤੇਰਾ ਕਿੰਨਾ ਕੁ ਸਿਰ ਦੁਖਦਾ, ਲੋਟ ਆ ਹੁਣ? ਹੁਣ ਕੀ ਕਰੀਏ, ਖਾ ਲਏ ਸਿਰਾਂ ਨੇ ਉਦੋਂ। ਤੇ ਗੋਲੀਆਂ ਲੈ ਲੈ ਕੰਮ ਕਰਦੇ ਆ, ਬਹੁਤ ਜ਼ਿਆਦਾ ਗੋਲੀਆਂ ਲੈਂਦੇ ਆ। ਚੱਲ ਨੀ ਤੂੰ ਬਾਹਰੇ ਦਾਣਾ ਦੂਣਾ ਲਾ ਆਉਂਦੇ ਮੈਂ ਸਾਨੂੰ, ਫਿਰ ਆਪਾਂ ਹੋਰ ਧਾਰ ਚੋ ਲਾਂਗੇ।
ਚਲੋ ਚਲੋ ਚੱਲੀਏ।
ਹੂੰ ਆਹ ਖਲ ਦੀ ਬਾਲਟੀ ਭਿਉਂਤੀ ਪਈ ਆ, ਇਹ ਪਾਉਣੀ ਆ ਤੂੜੀ ਤੇ। ਹੁਣ ਤਾਂ ਚਾਰ ਤੇ ਦਾਣਾ ਦੂਣਾ ਤੜਕੇ ਤਰਸੇਮ ਤੜਕੀ ਲਾ ਦਿੰਦਾ, ਤੇ ਇਹੋ ਜਿਹੇ ਵੇਲੇ ਇੱਕ ਬਾਲਟੀ ਇੱਕ ਖਲ ਦੀ ਪਾ ਦਿੰਦੇ ਆ ਉਹ ਚ। ਅੱਗੇ ਇੱਧਰੋਂ ਕੋਈ ਦਾਲ ਪਤਾਲ ਰੋਟੀ ਟੁੱਕ ਬਚਿਆ ਹੁੰਦਾ ਸਾਡਾ, ਉਹ ਚ ਪਾ ਦਿੰਦੇ ਆ, ਸਿਰ ਸਾਰੀ ਖਲ ਪਾ ਦਿੰਦੇ ਆ। ਆਪਾਂ ਹੁਣ ਕੱਖਾਂ ਤੇ ਅਸੀਂ ਡੋਲ ਦਾਂਗੇ, ਖਾ ਲੈਣੀਆਂ ਉੱਤੇ ਲਵੇਰੀਆਂ ਲਵੇਰੀਆਂ ਨੂੰ। ਤੇ ਫਿਰ ਮਾੜਾ ਜਿਹਾ ਤਿਉ ਰਹਿੰਦਾ ਪਸ਼ੂਆਂ ਨੂੰ ਖਲ ਨਾਲ ਹਨਾ, ਤੇ ਤਾਕਤ ਨਾਲ ਹੀ ਦੁੱਧ ਦਿੰਦੇ ਨੇ ਪਸ਼ੂ। ਜੇ ਆਪਾਂ ਚੰਗਾ ਖਲ ਦਾਣਾ ਪਾਵਾਂਗੇ ਕੱਖਾਂ ਤੇ ਤਾਂ ਫਿਰ ਇਕੱਲੀ ਚਾਹ ਹੀ ਬਣਦੀ ਹੈ। ਜੇ ਆਪਾਂ ਮਾੜਾ ਜਿਹਾ ਖੁੱਲ੍ਹਾ ਦਾਣਾ ਪਾਵਾਂਗੇ ਤੇ ਚੰਗੀ ਦੇਖਭਾਲ ਕਰਾਂਗੇ, ਫਿਰ ਆਪਾਂ ਦੋ ਸੇਰ ਦੁੱਧ ਡੈਰੀ 'ਚ ਵੀ ਪਾ ਆਵਾਂਗੇ। ਨਹੀਂ ਤੁਹਾਨੂੰ ਪਤਾ ਪਸ਼ੂਆਂ 'ਚ ਕਿਹੜਾ ਬਾਹਲੇ ਕਿਤੋਂ ਵਿਚਾਰਿਆਂ ਨੂੰ ਅੱਡੀ ਲੈਦੇ ਖਾਣੇ ਨੇ, ਰੇਹਾਂ ਸਪਰੇਆਂ ਵਾਲੇ ਖਾਣੇ ਇਹਨਾਂ ਨੂੰ ਮਿਲਦੇ ਨੇ, ਰੇਹਾਂ ਸਪਰੇਆਂ ਵਾਲੇ ਹੀ ਆਪਾਂ ਨੂੰ ਮਿਲਦੇ ਨੇ। ਰੇਹ ਸਪਰੇਅ ਤੋਂ ਬਿਨਾਂ ਦਾਣਾ ਹੁੰਦਾ ਨਹੀਂ। ਹੁਣ ਤਾਂ ਬਹੁਤ ਔਖੀ ਆ ਖੇਤੀ ਦਾ ਯੋਗ ਵੀ ਬਹੁਤ ਔਖਾ ਗਾ ਹੁਣ ਤਾਂ, ਕੀ ਕਰੀਏ। ਨਾ ਤਾਂ ਖੇਤੀ ਛੱਡੇ ਤੋਂ ਬਣਦਾ ਕੁਛ।
ਤੇ ਨਾ ਹੀ ਖੇਤੀਆਂ 'ਚ ਬਚਦਾ ਕੁਛ। ਪੋਲਾ ਜਿਹਾ ਮੂੰਹ ਕਰਕੇ ਬਹਿ ਜਾਂਦਾ ਕਿਸਾਨ ਤਾਂ, ਹਨਾ, ਆੜੀ ਵੇਚ ਕੇ, ਸੌਣੀ ਵੇਚ ਕੇ। ਚਲੋ ਬੱਲੀ ਸੁੱਖ ਚਾਹੀਦੇ ਪੁੱਤ, ਸਾਰਾ ਕੁਛ ਠੀਕ ਆ। ਤੰਦਰੁਸਤੀ ਰੱਖੇ ਰੱਬ, ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਆ ਜਾ ਬਾਹਰਲੇ ਘਰੇ ਦਾਣਾ ਦੂਣਾ ਲਾਇਆ ਹੀ ਹੈ। ਹੂੰ।
ਚਲੋ।
ਮੈਂ ਪੁੱਤ ਆਪਾਂ ਹੁਣ ਪਿਆਉਣਾ ਪਾਣੀ ਧਾਣੀ ਇੱਥੇ ਡੰਗਰਾਂ ਨੂੰ। ਖੇਲ ਭਰੀ ਹੁੰਦੀ ਆ, ਮੈਂ ਖੋਲਦੀ ਨਹੀਂ ਹੁੰਦੀ, ਉਹ ਤਾਂ ਖਿੱਚ ਖਿੱਚ ਲੈ ਜਾਣਗੀਆਂ ਤੇ ਐਂ ਪੀ ਲੈਣਗੀਆਂ ਪਾਣੀ। ਜਿਹਨੂੰ ਲੋੜ ਆ ਗੋਹਾ ਗੱਟਾ ਮਗਰ ਕਰਦੇ ਆ ਤੇ ਪੁੱਤ ਪਾਣੀ ਧਾਣੀ ਪਿਆਉਂਦੇ ਆ, ਫਿਰ ਆਪਾਂ ਨੂੰ ਚੰਗਾ ਖਾਣ ਪੀਣ ਨੂੰ ਮਿਲੂਗਾ। ਗੋਹਾ ਹੁੰਝ ਕੇ, ਕੱਖ ਪਾ ਕੇ, ਪਾਣੀ ਪਿਆ ਕੇ। ਹੈਂ, ਤੇ ਪੀਂਦੀਆਂ ਨੇ ਪਾਣੀ ਤਾਂ, ਦਾਣੇ ਵਾਲੇ ਕੱਖ ਖਾਂਦੀਆਂ ਨੇ, ਕਿਉਂ ਚਾਰ ਖੁਸ਼ਕ ਖਾਂਦੀਆਂ ਨੇ, ਪੀਂਦੀਆਂ ਨੇ ਪਾਣੀ। ਉਹ ਝੋਟੀ ਕਹਿੰਦੀ ਆ ਮੈਨੂੰ ਪਿਆ, ਲਿਆਉਣੀ ਆ ਤੈਨੂੰ ਲਿਆਉ ਛੇਤੀ, ਮੈਨੂੰ ਦੇ ਕਹਿੰਦੀ ਪਾਣੀ। ਹਾਂ ਆਉਣੀ ਆ, ਖੜ ਜਾ, ਆਉਣੀ ਆ ਮਾੜਾ ਜਿਹਾ, ਆਉਣੀ ਆ, ਆਉਣੀ ਆ। ਦੇਖ, ਮੈਨੂੰ ਦੇ ਪਾਣੀ ਕਹਿੰਦੀ ਛੇਤੀ।
ਆਪਣੀ ਜੀ ਲੀਲੀ ਰਾਵੀ ਦਾ ਨਾ ਥਣ ਸੁੱਜਿਆ ਪਿਆ ਹਨਾ ਬੀਬੀ? ਬੀਬੀ, ਮੈਂ ਕਿਹਾ ਲੀਲੀ ਰਾਵੀ ਦਾ ਥਣ ਸੁ- ਸੁੱਜਿਆ ਪਿਆਗਾ।
ਹੂੰ। ਹਾਂ, ਅੱਗੇ ਨੂੰ ਤਾਂ ਲੋਟ ਹੈ।
ਲੋਟ ਹੈਗਾ।
ਹਾਂ, ਅੱਗੇ ਨੂੰ ਤਾਂ ਲੋਟ ਹੈ, ਪਤਾ ਨਹੀਂ ਤਾਂ ਕੁਛ ਵੱਜ ਬੁੱਝ ਗਿਆ ਇਹਦੇ। ਇੱਧਰ ਬਹਿਣੀ ਵਾਲਾ ਥਾਂ ਹੈਗਾ,
ਚਿੱਟੇ ਥਣ ਚ ਹਮ।
ਪਤਾ ਹੀ ਨਹੀਂ ਲੱਗਦਾ ਕੋਈ। ਤੁਹਾਨੂੰ ਦੱਸਿਆ ਵੀ ਗਰੋਹ ਚੱਕਰ ਵਾਲਾ, ਪਤਾ ਨਹੀਂ ਕਿਉਂ ਗਰੋਹ ਆ ਇੰਨਾ। ਹੈਂ? ਬਥੇਰਾ ਭੱਜਦੇ ਆ ਵੀ ਐਂ ਕਰਾਂਗੇ, ਐਂ ਕਰਾਂਗੇ, ਕੁਛ ਨਹੀਂ ਪੱਲੇ ਪੈਂਦਾ, ਉਹੀ ਬਹਿ ਜਾਣਾ ਮੂੰਹ ਪੋਲਾ ਜਿਹਾ ਕਰਕੇ। ਹੂੰ। ਪੈਲੀਆਂ ਚੋਂ ਕੁਛ ਨਹੀਂ ਪੱਲੇ ਪੈਂਦਾ, ਨਾ ਡੰਗਰ ਪਸ਼ੂਆਂ ਚੋਂ। ਉੱਤਦੀ ਖਰਚੇ ਜਾਂਦੇ ਨੇ ਸਭ ਪਾਸੇ ਦੇ, ਪਤਾ ਨੀ ਕਿਉਂ ਉਤਦੀ ਖਰਚੇ ਜਾਂਦੇ ਨੇ। ਤਾਜ਼ਾ ਪਾਣੀ ਪਾਉਂਦੇ ਆ ਇੱਧਰ ਪੀ ਗਈ।
ਆ ਮੰਮੀ ਨੇ ਛੱਡਤੀ ਮੋਟਰ।
ਮੰਮੀ ਨੇ ਛੱਡਤੀ, ਉਹਨੂੰ ਪਤਾ ਹੈ ਬਾਹਰਲੇ ਘਰੇ ਗਈਆਂ, ਪਾਣੀ ਤਾਜ਼ਾ ਆ ਗਿਆ।
ਪਾਣੀ ਤਾਂ ਜੀ ਅਹ, ਤੜਕੇ ਵੀ ਅਸੀਂ ਤਾਜ਼ਾ ਪਿਆਉਣੇ, ਹੱਥ ਨੇ ਵੀ ਤਾਜ਼ਾ। ਦੂਜਾ ਪਾਣੀ ਪੀਂਦੀਆਂ ਨਹੀਂ ਗੀਆਂ। ਬਾਲਟੀ ਪੂਰੀ ਬਾਲਟੀ ਪੂਰੀ ਧੋ ਕੇ ਸਮਾਰ ਕੇ ਫੇਰ ਪੀਂਦੀਆਂ, ਜੇ ਮਾੜੀ ਜਿਹੀ ਤੂੜੀ ਹੋਵੇ ਪੀਂਦੀਆਂ ਨਹੀਂ ਗੀਆਂ।
ਹੋਰ ਤਾਜ਼ਾ ਤਾਜ਼ਾ ਪੀਂਦੀਆਂ ਨੇ, ਜੂਠਾ ਨਹੀਂ ਪੀਂਦੀ। ਚੱਕ ਲੈ ਛੇਤੀ ਹੁਣ, ਚੱਕਦੀਆਂ ਡੋਲ ਕੇ ਗਿੱਲਾ ਨਾ ਕਰ ਲਈ, ਉੱਥੇ ਗਿੱਲਾ ਕਰ ਲੂਗਾ ਤਾਂ ਮੈਂ ਪੀਣ ਬਹਿ ਗਈ ਹੁਣ। ਐ ਮਾਰਦੀਆਂ ਨੇ ਮੂੰਹ ਫਿਰ। ਹਟ ਜਾ, ਲਿਆਉਣੀ ਆ, ਲਿਆਉਣੀ ਆ, ਕਰ ਜਾ। ਚੱਕੀ ਨਹੀਂ ਆਣੀ ਬਾਹਲੀ ਬਾਲਟੀ।
ਜੋਤ ਕਿੱਧਰ ਗਿਆ ਬੀਬੀ?
ਜੋ ਤਾਂ ਕੋਈ ਕੰਮ ਗਿਆ ਹੋਊ ਵਿਚਾਰਾ, ਉਹ ਤਾਂ ਕਿਹੜਾ ਵਿਹਲਾ ਹੈ, ਸਕੂਲੋਂ ਆ ਕੇ ਜਵਾਕ ਨੂੰ ਬਿੰਦ ਦੀ ਵਿਹਲ ਨਹੀਂ। ਸਾਰਾ ਦਿਨ ਕੰਮਾਂ ਚੋਂ ਫਸਿਆ ਰਹਿੰਦਾ, ਕੰਮਾਂ 'ਚ ਤੇਰਾ ਡੈਡੀ ਫਸਿਆ ਰਹਿੰਦਾ। ਹੂੰ ਕੀ ਕਰੀਏ?
ਸਾਰੇ ਟੱਬਰ ਦੀ ਭੁੱਖ ਨਿਕਲੀ ਰਹਿੰਦੀ ਆ, ਕੋਈ ਵਿਹਲਾ ਨਹੀਂ ਖਾਂਦਾ। ਸਾਰੇ ਕੰਮ ਤੇ ਖਾਂਦੇ ਨੇ, ਵਿਹਲਾ ਕੋਈ ਨਹੀਂ ਖਾਂਦਾ। ਨੀਤੂ ਨੂੰ ਉਦੋਂ ਜ਼ਿਆਦਾ ਕੰਮ ਰਹਿੰਦਾ ਹਨਾ ਨੀਤੂ?
ਪਹਿਲਾਂ ਦੇਖ ਬੀਬੀ, ਆਉਣ ਪਹਿਲਾਂ ਸਕੂ ਸਕੂਲ ਵਾਸਤੇ ਹੈ ਨਾ, ਚੱਲ ਸਕੂਲ ਵਾਸਤੇ ਤਿਆਰ ਹੋਣਾ ਹੁੰਦਾ ਤੜਕੇ, ਉਹਦੀ ਬੀਬੀ ਉਹਦੀ ਬੱਸ ਆ ਜਾਂਦੀ ਆ ਤੜਕੇ ਉੱਠਣ ਸਾਰ।
ਹੋਰ। ਅਸੀਂ ਤਾਂ ਕਹਿੰਦੇ ਆ ਵੀ ਸਾਰਿਆਂ ਨੂੰ ਕੰਮ ਨਹੀਂ, ਕਿਸੇ ਨੂੰ ਵਿਹਲ ਨਹੀਂ ਕੀ ਲੈ।
ਫਿਰ ਦੇਖ ਬੀਬੀ, ਸਕੂਲ 'ਚ ਲਿਖਣ ਵਾਲਾ ਕੰਮ ਕਰਦੇ, ਫਿਰ ਆ ਕੇ ਜਿਹੜਾ ਹੋਮਵਰਕ ਹੁੰਦਾ ਉਹ ਕਰਨਾ ਪੈਂਦਾ।
ਹੋਰ ਪੁੱਤ।
ਫਿਰ ਉਹਦੇ ਵਿੱਚ ਵੀਡੀਓ ਚੱਲ ਬਣਾਉਣੀ ਹੁੰਦੀ ਹੈਗੀ।
ਚੱਲ ਕੋਈ ਨਾ, ਮਹਾਰਾਜ ਤੰਦਰੁਸਤੀ ਰੱਖੇ, ਕੰਮ ਕਰਦਾ ਨਹੀਂ ਥੱਕਦਾ ਬੰਦਾ। ਵੱਡੀ ਗੱਲ ਤੰਦਰੁਸਤੀ ਦੀ ਆ ਪੁੱਤ।
ਉਹ ਵੀ ਚਲ ਮੰਮਾ ਨੇ ਕੰਮ ਕਰਾ ਦੇਣੀ ਹੁੰਦੀ ਆ ਮੈਂ ਜੀ ਛੁੱਟੀ ਵਾਲੇ ਦਿਨ।
ਹੂੰ। ਕੰਮ ਤਾਂ ਆਪਦਾ ਹੁੰਦਾ, ਅਗਲਾ ਕਹਿੰਦਾ ਫਲਾਨਾ ਕਿੰਨਾ ਕੰਮ ਕਰਦਾ, ਫਲਾਨਾ ਕਿੰਨਾ ਵਧੀਆ ਹੈ। ਕੰਮ ਤਾਂ ਆਪਦਾ ਕਰਨਾ ਹੁੰਦਾ, ਕਿਸੇ ਨੂੰ ਨਹੀਂ ਦੇਣਾ ਹੁੰਦਾ ਕੰਮ ਕਰਕੇ ਆਪਾਂ। ਆਪਦਾ ਕੰਮ ਹੁੰਦਾ ਆਪਣਾ। ਜੱਗ ਦੀ ਸਵਾਸੀ ਕੰਮ ਆਪਦਾ, ਜੱਗ ਦੀ ਨੇਕੀ ਤੇ ਸਵਾਸੀ।
ਆਪਦੇ ਕੰਮ 'ਚ ਜੀ ਕੋਈ ਸੰਗ ਨਹੀਂ ਹੁੰਦੀ ਹੈਗੀ।
ਹਾਂ, ਸੰਗ ਕਾਹਦੀ? ਆਪਦੇ ਕੰਮ ਦੀ ਮਿਹਨਤ ਕਰੋ, ਸੱਚੀ ਮਿਹਨਤ ਦਾ ਕੋਈ ਡਰ ਨਹੀਂ। ਕਿਸੇ ਨਾਲ ਧੋਖਾ ਨਾ ਕਰੋ, ਬੇਈਮਾਨੀ ਨਾ ਕਰੋ, ਚੋਰੀ ਨਾ ਕਰੋ, ਦਸੇ ਨਹੁੰਆਂ ਦੀ ਕਿਰਤ ਕਮਾਈ ਕਰੋ,
ਠੱਗੀ ਨਾ ਕਰੋ ਬਸ। ਹਾਂਜੀ।
ਆਪੀ ਰੱਬ ਫਲ ਲਾਊਗਾ ਫਲੀਆਂ।
ਕਿਰਤ ਕਰੋ, ਨਾਮ ਜਪੋ, ਵੰਡ ਸਕੋ ਬਸ।
ਹਾਂ, ਤੁਸੀਂ ਤਾਂ ਪਾਠ ਪੜ੍ਹਦੇ ਹੋ, ਸਾਰਾ ਪਤਾ ਹੀ ਆ ਤੁਹਾਨੂੰ। ਅਕੈਡਮੀ ਚ ਪਾਠ ਜ਼ਰੂਰ ਕਰਾਉਂਦੇ ਨੇ, ਕਿਰਤ ਕਰੋ, ਸੱਚ ਬੋਲੋ। ਇਹ ਤੇ ਆ ਤਾਂ ਸਾਨੂੰ ਐ ਕਰਦੀ ਸੀ ਨਹੀਂ ਤਾਂ ਪੀਣਾ ਆਹ ਫਿਰ ਹੋਰ ਪੀਊਗੀ।
ਬੀਬੀ, ਕਿਹੜੀ ਵੱਧ ਭੈੜੀ ਹੈ ਨਾ ਦੋਨਾਂ ਚੋਂ?
ਆਹ ਭੈੜੀ ਆ।
ਇਹ ਭੈੜੀ ਆ?
ਹਾਂ, ਇਹ ਬਾਹਲੀ ਭੈੜੀ ਆ, ਉਹ ਨਰਮ ਆ।
ਅੱਛਾ। ਇਹ ਤਾਂ ਨਿੱਕੀ ਜੀ ਆ ਬੀਬੀ।
ਹਨਾ।
ਕਿਹੜੀ ਵੱਡੀ ਆ ਬੀਬੀ, ਕਿਹੜੀ ਛੋਟੀ ਆ?
ਵੱਡੀ ਤਾਂ ਆ, ਊਂ ਉਹ ਵੱਡੀ ਲੱਗਦੀ ਆ ਨਾ, ਕੱਦ ਵੱਡਾ।
ਹਾਂ, ਕੱਦ ਛੋਟਾ ਇਹਦਾ ਹਨਾ।
ਹਾਂ, ਇਹ ਮਾਦਰ ਹੈਗਾ, ਇਹ ਮਾਦਰ ਆ।
ਇਹ ਕਿਹਦੀ ਕੱਟੀ ਆ ਬੀਬੀ?
ਛੇ ਮਹੀਨਿਆਂ ਦਾ ਫਰਕ ਆ ਪੁੱਤ ਦਾ ਤੇ ਇਹਦਾ।
ਬੀਬੀ, ਆਹ ਕਿਹਦੀ ਕੱਟੀ ਆ?
ਹੂੰ।
ਆਹ ਕਿਹਦੀ ਬੱਸੀ ਆ?
ਆਹ ਇਹ ਜਿਹੜੀ ਆਪਣੀ ਮਰ ਗਈ ਮੈਂ ਉਹਦੀ ਕੱਟੀ ਝੋਟੀ।
ਹੂੰ। ਆਹਾ।
ਇਹ ਜਿਹੜੀ ਆਪਾਂ ਲਿਆਏ ਤੇ ਹੁਣ ਵੇਚਤੀ ਉਹਦੀ ਆ।
ਅੱਛਾ।
ਜਿਹੜੀ ਆਹ ਹੈਗੀ, ਇਹ ਆਪਣੀ ਉਹ ਵੱਡੀ ਮੈਂਸ ਦੀ ਝੋਟੀ ਆ।
ਅੱਛਾ।
ਉਹ ਜਿਹੜੀ ਆ ਇਹ ਲੀਲੀ ਰੰਗ ਦੀ ਭੈਣਾ ਪੀਂਦੇ ਨਹੀਂ ਆ, ਕਹਿੰਦੇ ਮੈਂ ਪੀਂਦੀ ਨਹੀਂ, ਆਹ ਨੀ ਪੀਂਦੀ ਨਹੀਂ ਤਾਂ ਆ ਤਾਂ ਹੁਣ ਪੀ ਕੇ ਹਟੇ ਨੇ, ਇਹ ਨਹੀਂ ਪੀਂਦੇ।
ਟੋਟਰੂ।
ਇਹ ਨਹੀਂ ਪੀਂਦਾ, ਮੈਂ ਗੋਹਾ ਮਗਰ ਕਰਦਾ ਸਮਾਰ ਕੇ। ਇਹਨਾਂ ਨੂੰ ਤਾਂ ਹੁਣੀ ਪਿਆਇਆ ਸੀਗਾ।
ਤੇ ਜੇ ਆਪਣੀ ਰੱਜੋ ਭੂਆ ਦੀ ਵੀ ਮੱਝ ਸੂਪੀ।
ਇੱਧਰ ਕਰਤਾ ਪੋਸ
ਕੱਟਾ ਦਿੱਤਾ ਗਾ ਲੀਲੀ। ਬੀਬੀ, ਲੀਲੇ ਰਾਵੇ ਦਾ ਗਾ ਕੱਟਾ ਰੱਜੋ ਭੂਆ ਦਾ?
ਹੈਂ?
ਲੀਲੇ ਰਾਵੇ ਦਾ ਗਾ ਕੱਟਾ ਰੱਜੋ ਭੂਆ ਦਾ?
ਹਾਂ। ਹੋਰ
ਕੱਟਾ ਦਿੱਤਾ ਲੀਲੇ ਰਾਵੇ ਦਾ।
ਪੁੱਤ ਮੈਂ ਕੀ ਕਰਾਂ, ਮੈਨੂੰ ਤਾਂ ਸੁਣਦਾ ਵੀ ਉੱਚਾ, ਕੀ ਕਰੀਏ?
ਆਪਣੇ ਵੀ ਜੀ ਲੀਲੇ ਰਾਵੇ ਦਾ ਕੱਟਾ ਸੀਗਾ, ਤੇਰਾ ਮਰ ਗਿਆ ਸੀਗਾ।
ਆ ਖਲਦੀ ਪਾ ਲਾ ਹੁਣ ਇਹਨਾਂ ਤੇ ਪੱਖਾਂ ਤੇ।
ਜੇ ਕਿਸੇ ਨੂੰ ਪਤਾ ਜੀ ਕਮੈਂਟ 'ਚ ਆਹ ਪੰਛੀ ਦਾ ਨਾਮ ਜ਼ਰੂਰ ਲਿਖਿਓ। ਦੇਖੋ ਬਹੁਤ ਸੋਹਣਾ ਰੰਗ ਉਹ ਕਰਦੀ ਇਹ, ਇੰਨਾ ਸੋਹਣਾ ਮੈਂ ਦੂਰੋਂ ਦੇਖਿਆ ਇਹਦਾ ਨਾ। ਇਹ ਮੈਂ ਪਿੱਛੇ ਖੜੀ ਸੀ ਜਿਵੇਂ ਮੋਰ ਵਾਂਗੂ ਪੰਖ ਖੜਿਆ ਲਏ ਜੀ ਇਹਨੇ, ਜਿਵੇਂ ਲੀਲੀ ਲੀਲੀ ਵਾਲੀ ਸੋਹਣੀ ਲੱਗੇ ਆ। ਦੇਖੋ ਜੀ, ਦੇਖੋ ਨੇੜੋਂ ਦੇਖ ਲਓ ਜੀ, ਐ ਦੇਖ ਵਾਲੇ ਸੋਹਣੇ ਪੰਖ ਖੜਿਆ ਲਏ ਜੀ ਇਹਨੇ। ਉਦੋਂ ਬਸ ਮੈਂ ਵੀਡੀਓ ਰਿਕਾਰਡ ਕਰਨਾ ਭੁੱਲ ਗਈ ਐ ਨਾ ਵੀ ਸਾਰੇ ਪੰਖ ਪੰਖ ਜਿਹੇ ਹੋ ਗਏ, ਨਿੱਕਾ ਜਿਹਾ ਮੂੰਹ ਅੰਦਰ ਵਾੜ ਲਿਆ। ਉਹ ਚੁੰਝ ਦਿਖਦੀ ਸੀਗੀ, ਪਰ ਮੈਨੂੰ ਲੱਗਿਆ ਮੋਰ ਦਾ ਬੱਚਾ ਨਾ ਹੋਵੇ। ਫਿਰ ਜਦੋਂ ਮੈਂ ਕੋਲ ਦੇਖਿਆ ਮੈਂ ਕਿਹਾ ਇਹ ਚਿੜੀ ਆ। ਦੱਸਿਓ ਜੀ ਕਮੈਂਟ 'ਚ।
ਚੰਗਾ ਪੁੱਤ।
ਮਨਰਾਜ ਤੂੰ ਕਿੰਨੇ ਵਾਰੀ ਲੱਸੀ ਰੱਸੀ ਟੱਪ ਜਾਣਾ?
ਰਾਜਾ ਹੈ ਨਾਨਕਾ ਤੋਂ ਜਾ ਕੇ ਹੈ ਰਾਜ। ਦੇਖ ਰੱਸੀ ਕਹੀ ਜੇ ਉਰੇ ਲਿਆ।
ਮਨਰਾਜ ਰੱਸੀ ਟੱਪ ਕੇ ਦਿਖਾਈ।
ਦੇਖਾ ਪੁੱਤ ਰੱਸੀ ਕਹੀ ਜੇ ਤੇਰੀ।
ਆ ਜਾ ਸੰਗ ਦਾ।
ਆਉਂਦਾ ਹੋਇਆ ਰੱਸੀ ਲਿਆਇਆ, ਕਹਿੰਦਾ ਮੈਂ ਟੱਪੂਗਾ, ਹਲੇ ਸਿੱਖ ਜੂਗਾ। ਅੱਜ ਤਾਂ ਪੁੱਤ ਪਹਿਲੀ ਵਾਰੀ ਆ ਹਨਾ, ਹੌਲੀ ਹੌਲੀ ਸਿੱਖ ਜੂਗਾ ਤੇ ਫਿਰ ਸਵੀਟ ਫੜ ਜੂਗਾ।
ਉਰੇ ਮਨਰਾਜ ਚੱਲ ਇੱਕ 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 ਟੱਪ ਕੇ ਦਿਖਾਈ।
ਦੋ ਦਿਨ ਤਾਂ ਪੈਰਾਂ 'ਚ ਹੀ ਫਸੂਗੀ, ਦੋ ਦਿਨ ਤਾਂ ਤੇਰੇ ਪੈਰਾਂ 'ਚ ਹੀ ਫਸੂ, ਫਿਰ ਸਵੀਟ ਫੜੇਗਾ। ਦੇਖਾਂ ਇੱਕ ਵਾਰੀ ਤਾਂ ਦਿਖਾ ਟੱਪ ਕੇ। ਦੇਖਾ ਪੁੱਤ,
ਚੱਲ ਇੱਕ ਵਾਰੀ ਮਾਰ ਕੇ ਦਿਖਾ। ਇੱਕ ਚੱਲ ਇੱਕ ਮਾਰ, ਇੱਕ ਛਾਲ ਮਾਰ ਕੇ ਦਿਖਾਈ।
ਇਹ ਤਾਂ ਹੁਣ ਮਾਰਦਾ, ਤਿੰਨ ਚਾਰ ਵਾਰੀ ਲੰਘਾ ਲੈਂਦਾ ਲੱਤਾਂ ਹੇਠ ਦੀ ਰੱਸੀ ਨੂੰ।
ਮਨਰਾਜ ਮਾਰ ਕੇ ਦਿਖਾਈ। ਦੰਦ ਤੋੜੀ ਫਿਰਦਾ ਹੈ। ਲੈ ਇ- ਉਰੇ ਨੱਚ ਟੱਪ, ਲੈ ਟੱਪ ਚੱਲ ਮਨਰਾਜ, ਅੱਗੇ ਆ ਜਾ।
ਕਿੰਨਾ ਚਾਅ ਬੱਚੇ ਨੂੰ ਰੱਸੀ ਦਾ, ਦੇਖ ਟੱਪਣ ਦਾ।
ਲੈ ਹੁਣ ਟੱਪ,
ਟੱਪ ਪੁੱਤ, ਬੱਲੇ, ਸ਼ਾਬਾਸ਼ ਸ਼ਾਬਾਸ਼, ਚਲੋ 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 ਚਲੋ, ਬੱਲੇ ਬੱਲੇ।
ਮਾਰ ਛਾਲ, ਮਾਰ ਛਾਲ, ਮਾਰ ਛਾਲ।
ਕੋਈ ਨਾ ਸਵੀਟ ਫੜ ਲੇਗਾ ਬਥੇਰਾ।
ਵਾਹ ਵਾਹ ਵਾਹ, ਚੱਲ ਹੌਲੀ ਹੌਲੀ ਕਰੀ ਚੱਲ।
ਰੱਸੀ ਵੱਡੀ ਨਹੀਂ ਹੈਗੀ ਤੇਰੀ?
ਵੱਡੀ ਆ, ਛੋਟੀ ਕਰਾਂ?
ਹਾਂ ਵੱਡੀ ਹੈ, ਵੱਡੀ ਕਰਕੇ ਲੋਟ ਨਹੀਂ ਆਉਂਦੀ।
ਛੋਟੀ ਕਰਦੀ ਆ।
ਚੱਲ ਟੱਪ ਲੈਣ ਦੇ ਜਿਵੇਂ ਟੱਪਦਾ।
ਇੱਥੇ ਦਾਦੀ ਕੋਲੇ ਬਹਿ ਜਾ। ਜਦੋਂ ਆਹ ਪੂਰੀ ਖੋਲਤੀ ਨਾ।
ਤੇ ਬੱਚਿਆਂ ਨੂੰ ਸ਼ੌਂਕ ਹੁੰਦਾ ਹੈ ਨਾ ਪੁੱਤ ਰੱਸੀ ਦਾ ਵੀ, ਇਹ ਹੈ ਨਾ ਨਹੀਂ ਆਹ ਬੱਚਿਆਂ ਨੂੰ ਹੁੰਦਾ ਸ਼ੌਂਕ।
ਹਾਂ ਲੈ ਮੈਂ ਛੋਟੀ ਕਰ ਦਿੰਦੀ ਆ, ਉੱਥੇ ਦਾਦੀ ਕੋਲੇ ਬਹਿ ਜਾ ਉਹਨੇ ਚ।
ਬਹਿ ਜਾ, ਮੁੜਕਾ ਤਾਂ ਨਹੀਂ ਆਇਆ? ਤੇ ਬੱਚਿਆਂ ਨੂੰ ਸ਼ੌਂਕ ਹੁੰਦਾ ਰੱਸੀ ਟੱਪਣ ਦਾ। ਸਤਿ ਸ੍ਰੀ ਅਕਾਲ।
ਮਨਰਾਜ ਨਾਨਕੇ ਕਿੰਨੇ ਵਜੇ, ਨਾਨਕੇ ਤੋਂ ਕਿੰਨੇ ਵਜੇ ਆ ਗਏ ਸੀ?
ਲੈ ਸਤਿ ਸ੍ਰੀ ਅਕਾਲ। ਤੇ ਨਾਨੀ ਕੋਲੇ ਜਾਊ। ਤੇ ਬੱਚਿਆਂ ਨੂੰ ਸ਼ੌਂਕ ਹੁੰਦਾ ਰੱਸੀ ਟੱਪਣ ਦਾ, ਸ਼ੌਂਕ ਨਾਲ ਰੱਸੀ ਲਿਆਇਆ, ਹੌਲੀ ਹੌਲੀ ਸਵੀਟ ਫੜ ਲੂਗਾ ਵਿਚਾਰਾ। ਚਲੋ ਨਾਲੇ ਕਸਰਤ ਹੋ ਜੂਗੀ ਨਾ, ਰੱਸੀ ਟੱਪਣ ਲੱਗ ਜੂਗਾ ਪੁੱਤ।
ਇੱਕ ਵਾਰੀ ਹੋਰ ਟੱਪ ਕੇ ਦਿਖਾ ਦੇ।
ਤੇ ਸਾਰੇ ਬੱਚਿਆਂ ਨੂੰ ਸ਼ੌਂਕ ਹੁੰਦਾ, ਜਦੋਂ ਮੇਰੀਆਂ ਕੁੜੀਆਂ ਪੜ੍ਹਦੀਆਂ ਹੁੰਦੀਆਂ ਬਥੇਰਾ ਟੱਪ ਜਾਂਦੀਆਂ ਉਹ ਰੱਸੀ।
ਕੋਈ ਟੱਪ ਲਾ, ਟੱਪ ਲਾ।
ਗੁਰਮੀਤ ਨੂੰ ਪਹਿਲੇ ਦਿਨੋਂ ਸ਼ੌਂਕ ਹੁੰਦਾ, ਪਹਿਲੇ ਦਿਨੋਂ ਸ਼ੌਂਕ ਹੁੰਦਾ, ਜਦੋਂ ਉਹ ਸੱਤਵੀਂ ਚ ਪੜ੍ਹਦੀ ਸੀ ਨੀਤੂ ਜਿੱਡੀ, ਇੱਕ ਸੌ ਵੀਹ ਵੀਹ ਵਾਰੀ ਰੱਸੀ ਟੱਪ ਜਾਂਦੀ ਹੈ ਮਸ਼ੀਨ। ਉਹਦਾ ਪਾਪਾ ਕਹਿੰਦਾ ਚੱਲ ਮਸ਼ੀਨ, ਚੱਲ ਮਸ਼ੀਨ, ਚੱਲ ਮਸ਼ੀਨ।
ਦੇਖੋ ਜੀ, ਮੈਂ ਇੱਕ ਵਾਰ ਚ ਪੰਜਾਹ ਟੱਪ ਜਾਨੀ ਆ।
ਹਾਂ, ਟੱਪ ਜਾਂਦੀ ਪੰਜਾਹ ਨੀਤੂ, ਫਿਰ ਤਾਂ ਤੂੰ ਧੰਨੀ ਆ ਜੇ ਪੰਜਾਹ ਟੱਪ ਜਾਂਦੀ।
ਸਪਰਿੰਗ। ਨਾ ਬੇਬੇ, ਟੱਪ ਜਾਨੀ ਨੇ। ਉਰੇ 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 ਸਪਰਿੰਗ।
ਅੱਛਾ, ਖੜਾ ਨਾ ਪਿੱਛੇ ਹੋ ਕੇ, ਰੱਸੀ ਟੱਪਣਾ ਕੋਈ ਮਾੜੀ ਨਹੀਂ।
ਨਹੀਂ ਬੇਬੇ, ਮੈਂ ਪੰਜਾਹ ਟੱਪ ਜਾਨੀ ਆ।
ਨਾ।
ਭਈ ਭੂਆ ਤਾਂ ਇੱਕ ਸੌ ਵੀਹ ਟੱਪ
ਟੱਪ ਜਾਨੀ ਆ।
ਲੈ ਟੱਪ ਕੇ ਦਿਖਾ।
ਜਾਂਦੀ ਸੀ, ਲੱਗ ਜਾਂਦੀ ਸੀ ਬੁੱਕੋ ਬੁੱਕ।
ਲੈ ਟੱਪ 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 ਨਹੀਂ ਟੱਪ।
ਹਾਂ, ਲੈ ਟੱਪ ਦਨੀ ਆ। ਉੱਥੇ ਸਕੂਲ 'ਚ ਸਾਡੇ।
ਆ ਪੁੱਤ, ਪਾਣੀ ਧਾਣੀ ਆਪਾਂ ਪਿਆਏ, ਪਹਿਲਾਂ ਕੱਖ ਕੰਡਾ ਪਿਆਏ ਪਾਇਆ ਏ, ਤੇ ਹੁਣ ਜਾਵਾਂਗੇ ਆਪਾਂ ਧਾਰ ਚੋਣ। ਤੇ ਜੇ ਤੁਸੀਂ ਵੀਡੀਓ ਤੇ ਪਹਿਲੀ ਵਾਰ ਹੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸੁਣ।
ਹਾਂਜੀ, ਰੈਕ ਆ ਗਿਆ ਆਪਣੇ। ਆਪਾਂ ਅੱਗ ਨਹੀਂ ਲਗਾਵਾਂਗੇ, ਜਿੰਨੀ ਬਚ ਤਾਰ ਦੀ ਆ ਬਈ, ਜਿੰਨੀ ਪ੍ਰਦੂਸ਼ਣ ਦੀ ਬਚਤ ਹੋ ਸਕੇ ਆਪਾਂ ਕਰਾਂਗੇ। ਆਹ ਲੋਹੇ ਦਾ ਆ ਇੱਥੇ, ਲੋਹੇ ਦਾ ਨੱਕਾ ਗਾ। ਜਿੰਨੀ ਬਚਤ ਹੋ ਸਕੇ ਆਪਾਂ ਕਰਾਂਗੇ, ਆਪਾਂ ਅੱਗ ਨਹੀਂ ਲਗਾਵਾਂਗੇ। ਤੇ ਆਪਾਂ ਕੱਲ੍ਹ ਨੂੰ ਗੰਢਾ ਬੰਨ੍ਹ ਕੇ ਲੈ ਜਾਣੇ, ਪਰਸੋਂ ਚੌਥੇ ਨੂੰ ਕਣਕ ਬੀਜ ਦਾਂਗੇ। ਪੱਚੀ ਛੱਬੀ ਤਰੀਕ ਦਾ ਢੁਕਵਾਂ ਸਮਾਂ ਕਣਕ ਦੀ ਸ਼ੁਰੂਆਤ ਕਰਨ ਦਾ ਬਿਜਾਈ ਦਾ। ਇਹਨੇ ਇੰਨਾ ਨੀਵਾਂ ਤਾਰ ਲਿਆ ਮੁੰਡੇ ਨੇ, ਰੈਕ ਕੇ ਸ਼ੌਂਕ ਨਾਲ ਰੈਕ ਮਾਰ ਰਿਹਾ ਪੂਰੇ ਨਾਲ, ਜਮਾ ਵਿਹੜੇ ਵਰਗਾ ਕੱਢ ਰਿਹਾ। ਵਾਹਣ ਘਰ ਚ ਹੀ ਵਧੀਆ ਵੱਢੇ ਹੋਏ ਨੇ। ਇਹ 'ਚ ਹੋ ਸਕਦਾ ਆਪਣੀ ਜ਼ੀਰੋ ਟਰਾਲੀ ਚੱਲ ਪਵੇ, ਸੌ ਪਰਸੈਂਟ ਜ਼ੀਰੋ ਟਰਾਲੀ ਚੱਲੂਗੀ ਇਹ 'ਚ। ਇਹ ਆ ਗਿਆ ਰੈਕ ਆਪਣੇ, ਇਹਨੂੰ ਰੈਕ ਬੋਲਦੇ ਨੇ। ਗੰਢਾ ਬੰਨ੍ਹਣ ਵਾਲੀ ਮਸ਼ੀਨ ਨੂੰ ਅਸੀਂ ਪੰਜਾਬੀ 'ਚ ਗੰਢਾ ਬੰਨ੍ਹਣ ਵਾਲੀ ਕਹਿੰਦੇ ਹਾਂ। ਉਹਦਾ ਨਾਂ ਤੁਹਾਨੂੰ ਕੱਲ੍ਹ ਨੂੰ ਹੈ, ਉਹਨੂੰ ਬੇਲਰ ਕਹਿ ਦਿੰਦੇ ਨੇ ਵੈਸੇ। ਹਾਂ, ਬੇਲਰ, ਸੱਚ ਬੇਲਰ ਕਹਿ ਦਿੰਦੇ ਨੇ ਉਹਨੂੰ। ਬਾਈ ਨਾਲ ਤਾਏ ਦਾ ਮੁੰਡਾ ਇਹ ਦੱਸਦਾ, ਉਹਨੂੰ ਬੇਲਰ ਕਹਿ ਦਿੰਦੇ ਨੇ। ਸਫਾਈ ਤਾਂ ਬਹੁਤ ਆ ਨਾ। ਮੈਂ ਕਿਹਾ ਗੰਨੇ ਦੀ ਖੇਡ ਜੀ ਕਰੀ ਤੀ, ਵਧੀਆ ਹੋ ਗਿਆ। ਆਹ ਆਹੀ ਬੂਝੇ ਤਾਂ ਇੰਨਾ ਵੱਧ ਗਿਆ, ਦੇਖ ਲੈ ਕਿਵੇਂ ਆਪਣਾ ਗੰਨਾ ਰਸ ਚ ਚਾਹੀਦਾ ਗਾ ਗੁੜ ਬਣਾਉਣਾ। ਔਲੇ ਖਾ ਰਿਹਾ ਜੀ, ਤੁਸੀਂ ਕਹੋਗੇ ਜਾੜ ਮਾਰੀ ਜਾਂਦਾ, ਕੀ ਖਾ ਰਿਹਾ? ਔਲੇ ਖਾ ਰਿਹਾ, ਮੂੰਹ ਸਾਫ਼ ਕਰ ਰਿਹਾ। ਔਲੇ ਆਪਣੇ ਦੇਖੋ, ਵਾਹ ਕਮਾਲ ਨੇ। ਗੰਨਾ ਘਰ ਦਾ, ਗੁੜ ਘਰ ਦਾ, ਔਲੇ ਘਰ ਦੇ, ਆਲੂ ਬੁਖਾਰੇ ਘਰ ਦੇ, ਅਮਰੂਦ, ਜਾਮਣ, ਨਿੰਬੂ, ਕਿੰਨੂ। ਗੁੱਲੀ ਡੰਡਾ ਨਹੀਂ ਮਰਦਾ। ਖਾ ਰਿਆਂ ਜੀ ਔਲੇ। ਗੁੱਲੀ ਡੰਡਾ ਨਹੀਂ ਮਰਦਾ ਪਾ ਕੇ ਇਹਨੂੰ। ਪਰ ਇਹਨੇ ਬੀਜੀ ਦੀ ਸਪਰੇਅ ਮਾਰੀ ਨਾਲ ਉੱਤੇ ਕਰਤੇ ਦਾ ਵੀ ਨਹੀਂ ਮਰਿਆ।
ਨਹਾ ਧੋ ਕੇ ਖੇਤ ਗੇੜਾ ਮਾਰ ਕੇ ਰੈਕ ਵਾਲੇ ਕੋਲ ਜਾ ਕੇ ਆਪਾਂ ਹੁਣ ਪਹੁੰਚ ਗਏ ਮੰਡੀ 'ਚ। ਮੰਡੀ ਦੇ ਹਾਲਾਤ ਦਿਖਾ ਦਿੰਦੇ ਤੁਹਾਨੂੰ, ਮੰਡੀ ਦੇ ਹਾਲਾਤ ਨੇ। ਪੱਖੇ ਲਾ ਲਾ ਧਰੇ ਪਏ ਨੇ ਧੁਰ ਥਾਈਂ ਢੇਰੀਆਂ। ਆਹ ਆਪਣਾ ਝੋਨਾ ਵਸਾਇਆ ਪਿਆ। ਇਹਦਾ ਆਇਆਗਾ ਅਠਾਰਾਂ ਦੋ, ਉਹਦਾ ਉੱਨੀ ਦੋ, ਇਹਦਾ ਸਤਾਰਾਂ ਦੋ। ਕੋਈ ਨਹੀਂ ਜੋਖ ਰਹੇ, ਆਪਦੀਆਂ ਮਰਜ਼ੀਆਂ ਨੇ ਸਭ ਮਿਲੀ ਭੁਗਤ ਨਾਲ ਚੱਲ ਬੁਰਾ ਹਾਲ ਆ ਮੰਡੀਆਂ 'ਚ। ਕੋਈ ਮੰਡੀ ਭਾਵੇਂ ਸੌਖੀ ਹੋਵੇ, ਸਾਡੀ ਮੰਡੀ 'ਚ ਜਿੰਨਾ ਬੁਰਾ ਹਾਲ ਹੈ ਸੈਲਰ ਮਾਲਕਾਂ ਦਾ ਤੇ ਆੜ੍ਹਤੀ ਦਾ ਰਲ ਮਿਲ ਕੇ ਮਿਲੀ ਭੁਗਤ ਨਾਲ ਜੱਟ ਨੂੰ ਲੁੱਟ ਰਹੇ ਨੇ। ਰਾਜੀਆ ਦੀ ਮੰਡੀ 'ਚ ਸਭ ਤੋਂ ਵੱਧ ਬੁਰਾ ਹਾਲ ਹੈ ਜੀ। ਕੋਈ ਮਰਜ਼ੀ ਆ ਕੇ ਪੱਤਰਕਾਰਾਂ ਨੂੰ ਬੇਨਤੀ ਹੈ ਆ ਕੇ ਸਾਡੀ ਮੰਡੀ ਦੀ ਕਵਰੇਜ ਕੀਤੀ ਜਾਵੇ, ਨਾਲੇ ਸੈਲਰਾਂ ਵਾਲੇ ਤੋਂ ਸਵਾਲ ਪੁੱਛੇ ਜਾਣ, ਨਾਲੇ ਪੁੱਛੇ ਜਾਣ ਆੜ੍ਹਤੀਆਂ ਨੂੰ ਵੀ ਕੀ ਕਾਰਨ ਹੈ, ਕਿਉਂ ਨਹੀਂ ਲੈ ਰਹੇ। ਅਠਾਰਾਂ ਸਾਢੇ ਅਠਾਰਾਂ ਵਾਲੀ ਆਮ ਵਿਕ ਰਹੀ ਹੈ ਮੰਡੀਆਂ 'ਚ, ਉੱਨੀ ਵਾਲੀ ਵੀ ਵਿਕ ਰਹੀ ਹੈ। ਸਾਡੇ 'ਚ ਸਤਾਰਾਂ ਵਾਲੀ ਪੂਰੀ ਕਿਉਂ ਮਿਣ ਕੇ, ਉਹ ਵੀ ਇੱਕ ਅੱਧੀ ਢੇਰੀ ਮਸਾਂ ਆਉਂਦੀ ਹੈ। ਉਸ ਹਿਸਾਬ ਨਾਲ ਤਾਂ ਚੱਕੀ ਨਹੀਂ ਜਾਣੀਆਂ ਇਹ ਮੰਡੀਆਂ, ਬਹੁਤ ਬੁਰਾ ਹਾਲ ਹੋਣਾ ਇਸ ਹਿਸਾਬ ਨਾਲ ਤਾਂ, ਪਰਨੋਂ ਹੀ ਮਾੜਾ ਹਾਲਾਤ ਆ ਰਹੇ ਨੇ।